ਬੈਠੋ ਉੱਥੇ। ਜਿੰਦੇ ਵੀਰੇ, ਜਿੰਦੇ ਵੀਰੇ, ਥੱਲੇ ਆਓ ਗੋਗੀ ਚਾਚੇ ਯਾਰ। ਸੁੱਖੇ ਬੀਬੀ ਆਓ, ਥੱਲੇ ਆਓ, ਸਾਰੀਆਂ ਭੈਣ ਬਣ ਕੇ ਆਓ ਇੱਥੇ। ਪੰਜ ਸਾਹਿਬ ਕਿੱਥੇ ਨੇ? ਗੁਰਦੇਵ ਜੀ
ਇਹ ਸਰਕਾਰ ਦੀ ਧੱਕੇਸ਼ਾਹੀ ਗੁੰਡਾਗਰਦੀ ਆ ਦੇਖੋ, ਆ ਸਰਕਾਰ ਦੀ ਧੱਕੇਸ਼ਾਹੀ ਗੁੰਡਾਗਰਦੀ, ਲੋਕਾਂ ਦੀ ਸਰਕਾਰ ਸੀ ਇਹ ਭਗਵੰਤ ਮਾਨ ਸਰਕਾਰ।
ਨਹੀਂ ਚਲੇਗੀ, ਨਹੀਂ ਚਲੇਗੀ।
ਇਹ ਰੇਤ ਮਾਫੀਆ ਨਾਲ ਰਲੇ ਹੋਏ ਆ, ਪੁਲਿਸ ਵਾਲੇ ਵੀ ਰਲੇ ਹੋਏ ਆ ਰੇਤ ਮਾਫੀਆ ਨਾਲ।
ਰਾਜੂ ਬੈਠੋ ਯਾਰ, ਆ ਕਿੱਥੇ ਦਾ।
ਇਹ ਸਾਨੂੰ ਧਮਕੀਆਂ ਦਿੰਦੇ ਆ, ਇਹ ਸਾਨੂੰ ਕਹਿੰਦੇ ਤੁਹਾਨੂੰ ਜਾਨੋਂ ਮਾਰ ਦਿਆਂਗੇ ਜੇ ਤੁਸੀਂ ਵਿਰੋਧ ਕੀਤਾ। ਅਸੀਂ ਆਪਣੀਆਂ ਜਾਨਾਂ ਦੇਣ ਲਈ ਤਿਆਰ ਆ। ਇਹ ਸਾਨੂੰ ਪਰਚੇ ਝੂਠੇ ਦੇਣ ਦੀਆਂ ਧਮਕੀਆਂ ਦਿੰਦੇ ਆ। ਇੱਕ ਆਹ ਥਾਣੇਦਾਰ ਸਾਹਿਬ ਧਮਕੀ ਦਿੰਦੇ ਆ। ਕੀ ਨਾਂ ਇਹਨਾਂ ਦਾ? ਮੈਂ ਨਾਮ ਨਾਲ ਕੇ ਆਈ ਇਹਨਾਂ ਨੂੰ ਹਾਈ ਕੋਰਟ 'ਚ ਜਾ ਕੇ ਦੇਖੂ ਮੈਂ ਇਹਨਾਂ ਨੂੰ। ਇਹ ਜਿਹੜਾ ਥਾਣੇਦਾਰ ਨੇ ਮੈਨੂੰ ਕਿਹਾ ਵੀ ਜੇ ਤੂੰ ਇਹ ਵਿਰੋਧ ਕੀਤਾ ਤੈਨੂੰ ਜਾਨੋਂ ਮਾਰ ਦਿਆਂਗੇ। ਇੱਥੇ ਇੱਕ ਡਿਪਟੀ ਸਾਹਿਬ ਬੈਠੇ ਆ, ਉਹ ਵੀ ਬੜੀ ਬਦਤਮੀਜ਼ੀ ਨਾਲ ਗੱਲ ਕਰ ਰਹੇ ਆ। ਇਹ ਜੋ ਕਰ ਸਕਦੇ ਕਰ ਲੈਣ, ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ। ਮੁਰਦਾਬਾਦ, ਮੁਰਦਾਬਾਦ। ਇਹ ਗਿੱਝੇ ਹੋਏ ਆ ਇੱਥੇ ਪੈਸੇ ਖਾਣ, ਮੈਂ ਖਵਾਊਂ ਇਹਨਾਂ ਨੂੰ ਪੈਸੇ। ਇਹ ਜਿਹੜੇ ਰੇਤੇ ਦੀ ਨਾ ਜਿਹੜਾ ਮਾਫੀਆ, ਉਹਦੀਆਂ ਟਰਾਲੀਆਂ ਰਾਤ ਨੂੰ ਭਰ ਭਰ ਲੰਘਾਉਂਦੇ ਆ, ਟਿੱਪਰ ਭਰ ਭਰ ਲੰਘਾਉਂਦੇ ਆ। ਜੇ ਇੱਥੇ ਗਰੀਬ ਨੇ ਕਿਸੇ ਨੇ ਇੱਕ ਰੇਤੇ ਦਾ ਪੀਪਾ ਭਰਨਾ ਹੋਵੇ, ਉੱਤੇ ਪਰਚਾ ਦਿੰਦੇ ਮਾਈਨਿੰਗ ਐਕਟ ਦਾ। ਉਹ ਮੇਰੀ 15 ਕਿੱਲੇ ਜ਼ਮੀਨ ਮਾਲਕੀ ਰੁੜੀ ਆ। ਆ ਡੀਐਸਪੀ ਸਾਹਿਬ ਸੁਣਨ ਨੂੰ ਤਿਆਰ ਨਹੀਂ। ਇਹ ਵੱਡੇ ਕਿਸਾਨ ਹਿਤੈਸ਼ੀ।
ਅਸੀਂ ਤਾਂ ਇਹ ਚੀਜ਼ ਕਹਿੰਦੇ ਆ ਵੀ ਇਹ ਜਿਹੜਾ ਦਰਿਆ ਦੇ ਵਿੱਚ ਰੇਤਾ ਵਾ, ਇਹ ਤੁਸੀਂ ਇੱਥੋਂ ਚੱਕ ਦੋਗੇ, ਪਾਣੀ ਦੀ ਟੱਕਰ ਪਿੰਡ ਨੂੰ ਸਿੱਧੀ ਹੋ ਜਾਣੀ ਆ।
ਆਹ ਦੇਖੋ,
ਆ ਤਹਿਸੀਲਦਾਰ ਸਾਹਿਬ ਬੈਠੇ ਆ, ਤਹਿਸੀਲਦਾਰ ਸਾਹਿਬ ਪਿੰਡ ਦੇ ਤਜਰਬੇਕਾਰ ਬੰਦੇ ਬੈਠੇ ਆ ਇੱਥੇ 70 70 80 80 ਸਾਲ ਦੇ। ਅਸੀਂ ਤੁਹਾਨੂੰ ਗੱਟੂ ਦਿੰਨੇ ਆ, ਬੋਰੀਆਂ ਦਿੰਨੇ ਆ, ਤੁਸੀਂ ਭਰ ਕੇ ਨਾਲ ਲਵਾਓ ਬੰਨ ਦੇ। ਜਦੋਂ ਤਾਂ ਆਉਂਦੇ ਆ ਹੜ੍ਹ, ਤੁਹਾਡੇ ਨਾਲ ਪ੍ਰਸ਼ਾਦ, ਤੁਹਾਡੇ ਕੋਲੋਂ ਤਰਪਾਲਾਂ ਨਹੀਂ ਵੰਡੀਆਂ ਗਈਆਂ ਸਾਡੇ ਪਿੰਡ ਨੂੰ ਐਤਕੀ। ਤੁਸੀਂ 7 ਮਹੀਨੇ ਹੋ ਗਏ ਹੜ੍ਹ ਲੰਘਿਆਂ ਨੂੰ, ਤੁਸੀਂ ਇਹ ਦੱਸੋ ਇੱਕ ਵੀ ਪੱਥਰ ਦਾ ਟਰੱਕ ਲਾਇਆ ਕੋਈ ਲਿਆ ਕੇ?
ਉਹ ਡੈਰੀ ਨਹੀਂ, ਡੈਰੀ ਨਹੀਂ ਗੁਰ। ਆ ਮੈਂ ਤੁਹਾਨੂੰ ਸੁਣਾਉਣਾ ਸਾਰੇ ਪਿੰਡ ਵਾਲਿਆਂ ਨੂੰ, ਸੁਣ ਲਓ। ਆ ਮੈਂ ਲਿਖ ਕੇ ਲਿਆਇਆ। ਇਹ ਜਿਹੜੀ ਇਹ ਡੀਸਿਲਟਿੰਗ ਕਹਿੰਦੇ ਆ, ਮੈਂ ਅੱਜ ਕੱਲ ਹੀ ਕੱਢਿਆ। ਡੀਸਿਲਟਿੰਗ ਜਾਂ ਮਾਈਨਿੰਗ ਲਈ ਨਿਯਮ ਸ਼ਰਤਾਂ। ਪਹਿਲੀ ਗੱਲ ਤਾਂ ਵਾਤਾਵਰਨ ਕਲੀਅਰੈਂਸ ਦਿਖਾਉਣ। ਇਹ ਹੈਗੀ ਹੈ ਕਲੀਅਰੈਂਸ ਤੁਹਾਡੇ ਕੋਲ ਥਾਣੇਦਾਰ ਸਾਹਿਬ? ਨਹੀਂ, ਤੁਹਾਡਾ ਕੀ ਕੰਮ ਆ? ਤੁਹਾਡਾ ਕੰਮ ਸਾਨੂੰ ਦਬਕੇ ਮਾਰਨਾ? ਨਹੀਂ, ਤੁਹਾਡਾ ਕੰਮ ਸਾਨੂੰ ਦਬਕੇ ਮਾਰਨਾ? ਦਬਕੇ ਮਾਰੇ ਤੂੰ ਮੈਨੂੰ ਕਿਹਾ ਤੈਨੂੰ ਜਾਨੋਂ ਮਾਰ ਦੂੰ।
ਚਲੋ
ਆ ਸਾਰੇ ਗਵਾਹ ਵਾ, ਸਾਰੇ ਗਵਾਹ।
ਚਲੋ, ਆਪਣਾ ਇਹਨਾਂ ਨਾਲ ਕੋਈ ਨਹੀਂ ਜੀ।
ਚਲੋ ਗਾਂਹ ਦੱਸਦਾ।
ਹਾਂ
ਹਾਂਜੀ, ਦੱਸੋ, ਡੀਸਿਲਟਿੰਗ ਤੇ ਮਾਈਨਿੰਗ। ਡੀਸਿਲਟਿੰਗ ਦਾ ਮਕਸਦ ਹੁੰਦਾ ਬਾੜ ਦੀ ਰੋਕਥਾਮ ਕਰਨਾ, ਲੇਕਿਨ ਰੇਤ ਨੂੰ ਕੱਢ ਕੇ ਹਰਗਿਜ਼ ਨਹੀਂ ਵੇਚ ਸਕਦੇ। ਇਹ ਮੈਂ ਨਹੀਂ ਕਹਿੰਦਾ, ਇਹ ਕਾਨੂੰਨ ਕਹਿੰਦਾ। ਔਰ ਜੇ ਰੇਤ ਦਰਿਆ ਚੋਂ ਬਾਹਰ ਕੱਢੀ ਜਾ ਰਹੀ ਹੈ ਤਾਂ ਇਹ ਇਲੀਗਲ ਮਾਈਨਿੰਗ ਆ, ਇਹ ਗੈਰ ਕਾਨੂੰਨੀ ਜਿਹੜੀ ਮਾਈਨਿੰਗ ਆ, ਇਹ ਕਾਨੂੰਨ ਕਹਿੰਦਾ। ਫਿਰ ਸੁਣੋ, ਬੰਨ ਕੋਲ ਖੁਦਾਈ, ਬੰਨ ਦੇ ਬਿਲਕੁਲ ਨਾਲ ਖੁਦਾਈ ਕਰ ਹੀ ਨਹੀਂ ਸਕਦੇ ਕਾਨੂੰਨ ਦੇ ਮੁਤਾਬਕ। ਫਿਰ ਬੰਨ ਦੇ ਕਰੀਬ ਖੁਦਾਈ WRD irrigation department ਦੀ ਲਿਖਤੀ ਮਨਜ਼ੂਰੀ ਤੋਂ ਬਿਨਾਂ ਪੂਰੀ ਤਰ੍ਹਾਂ ਗੈਰ ਕਾਨੂੰਨੀ ਆ। ਡੂੰਘੇ ਪਾਣੀ ਵਿੱਚ ਮਸ਼ੀਨ, ਜੇਸੀਬੀ, ਪੋਕਲੇਨ ਲਾਉਣਾ ਬੰਨ ਟੁੱਟਣ ਦਾ ਖਤਰਾ ਹੈ। ਉਹ ਦੇਖੋ, ਇਹਨਾਂ ਨੇ ਆਪਣੇ ਕੋਲ ਸਾਰੇ ਸਬੂਤ ਆ, ਇਹਨਾਂ ਨੇ ਵਿੱਚ ਵਾੜੀਆਂ ਪੋਕਲੇਨ। ਫਿਰ ਅੱਗੇ ਆ ਜਾਓ, ਆਬਾਦੀ ਦੇ ਨੇੜੇ ਹੈਵੀ ਮਸ਼ੀਨਰੀ ਤੇ river mining environmental plus disaster management violation ਹੈ। ਦੇਖੋ ਕਿੱਥੇ ਚੱਲਦੀ ਆ। ਇੱਥੇ ਤਾਂ ਕਿਸੇ ਕੀਮਤ ਤੇ ਵੀ ਟਰੱਕ ਹੀ ਹੋ ਨਾ ਡੀਸਿਲਟਿੰਗ ਹੋ ਸਕਦੀ, ਨਾ ਇੱਥੇ ਮਾਈਨਿੰਗ। ਡੀਸਿਲਟਿੰਗ ਦੇ ਨਾਂ ਤੇ ਇਹਨਾਂ ਨੇ ਮਾਈਨਿੰਗ ਹੀ ਕਰਨੀ ਆ। ਫਿਰ ਅੱਗੇ ਆ ਜਾਓ, ਕਿਹੜੇ ਕਿਹੜੇ ਕਾਨੂੰਨ ਟੁੱਟ ਰਹੇ ਆ, ਸੁਣ ਰਹੇ ਹੋ ਸਾਰੇ? Punjab Minor Mineral Rural Rule 2013 number 1, number 2 Environmental Protection Act 1986, number 3 NGT and Supreme Court guidelines on river mining। ਹੋਰ ਦੱਸਦਾ, ਫਿਰ ਦੇਖੋ, ਡਿਜ਼ਾਸਟਰ ਮੈਨੇਜਮੈਂਟ ਐਕਟ 2005, ਬੰਨ ਟੁੱਟਣ ਦਾ ਖਤਰਾ ਕਿਸੇ ਵੇਲੇ ਵੀ ਆ, ਕਿਉਂਕਿ ਬੰਨ ਦਾ ਜਮਾ ਪਿੰਡ ਦੇ ਨਾਲ ਦਰਿਆ ਤੇ ਸਾਰਿਆਂ ਨੂੰ ਹੁਣ ਆਪਾਂ ਬਾਰ-ਬਾਰ ਕਹੀ ਜਾਂਦੇ। ਫਿਰ ਜਿਹੜੀ ਪੁਲਿਸ ਦੇ ਕਰਨ ਵਾਲੀ ਕਾਰਵਾਈ ਆ, ਇਹ ਸਾਡੇ ਖਿਲਾਫ ਨਹੀਂ, ਇਹ ਇਲੀਗਲ ਮਾਈਨਿੰਗ ਵਾਲਿਆਂ ਦੇ ਖਿਲਾਫ। ਆਈਪੀਸੀ ਦੀ ਧਾਰਾ 268 ਦੇ ਤਹਿਤ ਪਬਲਿਕ ਨਿਊਸੈਂਸ, ਫਿਰ ਆਈਪੀਸੀ ਦੀ ਧਾਰਾ 277 ਫਾਊਲਿੰਗ ਆਫ ਵਾਟਰ। ਇਹ ਗੈਰ ਕਾਨੂੰਨੀ ਮਾਈਨਿੰਗ ਦੀ ਸਾਜ਼ਿਸ਼ ਕਿਵੇਂ ਸਾਬਤ ਹੁੰਦੀ ਹੈ? ਇਹ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਦੀ ਸਾਜ਼ਿਸ਼ ਕਿਵੇਂ ਸਾਬਤ ਹੁੰਦੀ, ਉਹ ਵੀ ਦੱਸਦਾ। ਡੂੰਘੇ ਪਾਣੀ 'ਚ ਖੁਦਾਈ, ਪਹਿਲੇ ਦਿਨ ਜਦੋਂ ਆਪਾਂ ਆਏ ਸੀ, ਡੂੰਘੇ ਪਾਣੀ 'ਚ ਪੋਕਲੇਨਾਂ ਚੱਲਦੀਆਂ ਸੀ। ਹਾਂ, ਨੰਬਰ 1, ਉਹ ਤੂੰ ਰਹਿਣ ਦੇ, ਤੂੰ ਕੋਈ ਸਰਕਾਰੀ ਕਰਮਚਾਰੀ ਨਹੀਂ, ਤੂੰ ਹੋ ਜਾ ਪਰੇ। ਜਿਹਨੇ ਸੀਆਈਡੀ ਨੇ ਬਣਾਉਣੀ ਬਣਾ ਲਵੇ, ਤੂੰ ਪਰੇ ਹੋ ਜਾ। ਦੂਜਾ, ਬੰਨ ਦੇ ਨਾਲ ਨਾਲ ਜੇਸੀਬੀ, ਕਿਸੇ ਕੀਮਤ ਤੇ ਨਹੀਂ ਇਹ ਜੇਸੀਬੀ ਬੰਨ ਦੇ ਨਾਲ ਚਲਾ ਸਕਦੇ। ਨੰਬਰ 3, ਰੇਤ ਟਰੈਕਟਰਾਂ, ਡੰਪਰਾਂ ਜਾਂ ਟਿੱਪਰਾਂ ਰਾਹੀਂ ਬਾਹਰ ਨਹੀਂ ਕੱਢੀ ਜਾ ਸਕਦੀ ਡੀਸਿਲਟਿੰਗ ਦੇ ਨਾਂ ਤੇ। ਉਹ ਤਾਂ ਇੱਥੇ ਹੀ ਅੰਦਰੋਂ, ਕਿਉਂਕਿ ਡੀਸਿਲਟਿੰਗ ਤਾਂ ਇਹ ਨਾ ਵੀ ਪਾਣੀ ਅੰਦਰ ਅੰਦਰ ਚੱਲੇ, ਇਹ ਵਿਚਾਲਿਓਂ ਪੱਟ ਕੇ ਉਹ ਜਿਹੜਾ ਰੇਤਾ ਵਾ ਜਾਂ ਮਿੱਟੀ ਆ, ਉਹ ਬੰਨ ਦੇ ਨਾਲ ਲਾਉਣ ਤਾਂ ਕਿ ਬੰਨ ਮਜ਼ਬੂਤ ਹੋਵੇ। ਫਿਰ ਕੋਈ ਸਾਈਟ ਬੋਰਡ, ਕੋਈ ਇਹਨਾਂ ਨੇ ਬੋਰਡ ਲਾਇਆ ਇੱਥੇ ਕਿ ਕੀ ਸਾਈਟ ਆ ਸਾਡੀ, ਕੀ ਸਾਡਾ ਪ੍ਰੋਜੈਕਟ ਆ, ਉਹ ਜ਼ਰੂਰੀ ਆ। ਫਿਰ ਅਪਰੂਵਲ ਕਾਪੀ, ਅਪਰੂਵਲ ਕਾਪੀ ਹੈ ਜੀ ਤੁਹਾਡੇ ਕੋਲ ਕਿਸੇ ਕੋਲੇ? ਇਰੀਗੇਸ਼ਨ ਡਿਪਾਰਟਮੈਂਟ, ਮਾਈਨਿੰਗ ਡਿਪਾਰਟਮੈਂਟ, ਠੇਕੇਦਾਰ ਕੋਈ ਦੱਸ ਸਕਦਾ ਵੀ ਅਪਰੂਵਲ ਕਾਪੀ? ਕੋਈ ਸਾਡੇ ਪੁਲਿਸ ਅਧਿਕਾਰੀ ਖੜੇ ਆ, ਸਾਡੇ ਮਾਈਨਿੰਗ ਸਾਰਾ ਪ੍ਰਸ਼ਾਸਨ ਖੜਾ, ਸਾਨੂੰ ਇਹਦੀ ਕਾਪੀ ਮਿਲ ਸਕਦੀ ਜੀ, ਅਪਰੂਵਲ ਕਾਪੀ? ਨੋ। ਚਲੋ, ਇਹ ਸਾਰਾ ਵਰਤਾਰਾ ਮਿਲ ਕੇ ਇਹ ਕੀ illegal mining under the cover of desilting ਬਣਦਾ। ਇਹ ਡੀਸਿਲਟਿੰਗ ਦੇ ਨਾਂ ਤੇ ਇਲੀਗਲ ਮਾਈਨਿੰਗ, ਗੈਰ ਕਾਨੂੰਨੀ ਮਾਈਨਿੰਗ, ਇਲੀਗਲ ਮਾਈਨਿੰਗ ਦੇ ਅਗੇਂਸਟ ਐਕਸ਼ਨ ਪਲਾਨ, ਡੀਸੀ ਨੂੰ ਤੁਰੰਤ ਸ਼ਿਕਾਇਤ ਕਰਨੀ ਬਣਦੀ ਹੈ, ਜਿਹੜੀ ਅਸੀਂ ਕਰ ਚੁੱਕੇ ਹਾਂ। ਐਸਸੀ ਐਕਸੀਅਨ, WRD, irrigation, ਇਹਨਾਂ ਸਾਰਿਆਂ ਨੂੰ ਵੀ ਅਸੀਂ ਸ਼ਿਕਾਇਤ ਕਰ ਚੁੱਕੇ ਹਾਂ, ਈਮੇਲ ਕਰ ਚੁੱਕੇ ਹਾਂ, ਮਿਲ ਚੁੱਕੇ ਹਾਂ, ਰਿਟਨ ਚ ਦੇ ਚੁੱਕੇ ਹਾਂ, WhatsApp ਵੀ ਕਰ ਚੁੱਕੇ ਹਾਂ। ਫਿਰ ਮਾਈਨਿੰਗ ਆਫੀਸਰ ਨੂੰ ਵੀ ਅਸੀਂ ਉਹ ਇਹਦੇ ਬਾਰੇ ਅਗਾਹ ਕਰ ਚੁੱਕੇ ਵੀ ਸਾਡਾ ਪਿੰਡ ਰੁੜ ਜੂਗਾ ਜੀ, ਇੱਥੇ ਨਾ ਪਲੀਜ਼ ਕਰੋ, ਉਹ ਅੱਗੇ ਪਿੱਛੇ ਕਿਲੋ 2 ਕਿਲੋਮੀਟਰ ਅੱਗੇ ਪਿੱਛੇ ਕਰ ਲਓ, ਠੀਕ ਆ ਜੀ। ਫਿਰ ਆ ਜਾਓ Punjab Pollution Control Board, Punjab Pollution Control Board ਦੀ ਕੋਈ ਮਨਜ਼ੂਰੀ ਅਫਸਰ ਸਾਹਿਬ ਹੈ ਜੀ? ਨਹੀਂ ਹੁੰਦੀ ਤਾਂ ਇਹਨਾਂ ਨੇ ਹੁਣ ਨੂੰ ਆਪਾਂ ਫੇਰ ਆਪਾਂ ਕਰ ਲਈ, ਫਿਰ ਤਾਂ ਅਸੀਂ ਹਾਈ ਕੋਰਟ ਜਾਂਦੇ, ਫਿਰ ਅਸੀਂ ਦਰੀਆਂ ਤੇ ਨਾ ਬੈਠੇ, ਠੀਕ ਆ। ਚਲੋ, ਐਸਡੀਐਮ ਸਾਹਿਬ, ਸਾਡੀ ਮੈਡਮ ਸ਼ਾਇਦ ਪੂਨਮ ਜੀ ਆ, ਉਹਨਾਂ ਨੂੰ ਅੱਜ ਹੀ ਈਮੇਲ ਕੀਤੀ ਗਈ ਆ ਸਵੇਰੇ। ਮੈਂ ਲੱਕੀ ਸਰਪੰਚ ਤੋਂ ਨੰਬਰ ਲੈ ਕੇ ਉਹਨਾਂ ਨੂੰ ਵੀ ਮੇਲ ਕਰ ਚੁੱਕੇ ਆ। ਸਬਜੈਕਟ ਸੀਗਾ ਉਹਦਾ illegal river mining under the garb of desilting at Khairabet village, posing danger or embankment and habitation. ਉਹ ਤੋਂ ਬਾਅਦ ਜੇ ਪ੍ਰਸ਼ਾਸਨ ਨਾ ਰੁਕੂਗਾ, ਫਿਰ ਦੇਖਾਂਗੇ। ਜੇ ਸਾਡੇ ਖਿਲਾਫ ਇਹ ਕੋਈ ਗਲਤ ਕਾਰਵਾਈ, ਝੂਠੀ ਕਾਰਵਾਈ ਕਰਨਗੇ, ਫਿਰ ਆਪਾਂ ਹਾਈ ਕੋਰਟ ਦਾ ਰੁਖ ਦਾ ਅਖਤਿਆਰ ਕਰਾਂਗੇ। ਚਲੋ, ਇੰਨਾ ਕੁ ਤਾਂ ਦੱਸਤਾ, ਸਾਰਾ ਕੁਝ ਨਹੀਂ ਦੱਸਣਾ ਇਹਨਾਂ ਨੂੰ ਵੀ, ਕੁਛ ਆਪਦੇ ਕੋਲੋਂ ਵੀ ਰੱਖ ਲਈਏ। ਲੋ ਹਲੋ ਸਰਪੰਚ ਨੂੰ ਦੇ। ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ।
ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਉਹ ਭਾਈ ਪਿਛਲੇ ਵੀ ਬੋਲੋ, ਕੱਲਾ ਮੇਰੇ ਨਾਲ ਨਹੀਂ ਧੱਕਾ ਹੁੰਦਾ ਪਿਆ ਇਹ।
ਜੋਸ਼ ਨਾਲ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ,
ਲਾਓ ਸੰਗ ਬਹਿ ਜਾਣਗੇ।
ਆ ਜਾਓ ਬੀਬੀ, ਆ ਜਾਓ, ਆ ਜਾਓ।
ਉਹ ਨਾ ਮਾਈਨਸ ਪਾਸ ਹੁੰਦਾ। ਨਹੀਂ ਚੱਲਿਆ। ਗੌਰਵ ਜੀ, ਕੁਝ ਮਿੰਟਾਂ ਬਾਅਦ ਦੁਬਾਰਾ ਫੇਰ ਆਪਾਂ live ਹੁੰਨੇ, ਫੇਰ ਇਹਨਾਂ ਨੂੰ ਫੇਰ ਅਗਲੀ ਰੂਪਰੇਖਾ ਦੱਸਾਂਗੇ।